ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ ਅਕਾਲ ਰੂਪ ਮੈਰਿਜ ਹੱਬ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਖਾਸ ਪ੍ਰੋਫਾਈਲਜ਼, ਸਿਰਫ ਔਰ ਸਿਰਫ ਲੜਕੀਆਂ ਦੇ। ਲੜਕੀਆਂ ਦੀ ਐਡ ਫ੍ਰੀ ਹੈ, ਚਾਹੇ ਉਹ NRIs ਹੋਣ, ਗਵਰਨਮੈਂਟ ਜੋਬ ਤੇ ਹੋਣ ਜਾਂ ਮਿਡਲ ਕਲਾਸ ਫੈਮਿਲੀ ਤੋਂ। ਅਤੇ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਚੈਨਲ ਤੇ ਐਡ ਫ੍ਰੀ ਹੈ ਤੇ ਜਿੰਨੀ ਦੇਰ ਤੱਕ ਮੈਰਿਜ ਨਹੀਂ ਹੁੰਦੀ, ਓਨੀ ਦੇਰ ਤੱਕ ਅਸੀਂ ਐਡ ਲਗਾਉਂਦੇ ਹਾਂ। ਇਸ ਕਰਕੇ ਜਿੰਨੀ ਦੇਰ ਤੱਕ ਤੁਹਾਡਾ ਵਿਆਹ ਨਹੀਂ ਹੁੰਦਾ ਜਾਂ ਤੁਹਾਡੀ ਬੇਟੀ ਦਾ ਜਾਂ ਕਿਸੇ ਵੀ ਫੈਮਿਲੀ ਮੈਂਬਰ ਦਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਦੇ ਰਹਿਣਾ ਹੈ ਕਿ ਤੁਹਾਡੀ ਐਡ ਨੂੰ ਕੰਟੀਨਿਊ ਅਸੀਂ ਰੱਖੀਏ। ਇਸ ਕਰਕੇ ਤੁਸੀਂ ਸਿਰਫ WhatsApp ਤੇ ਮੈਸੇਜ ਕਰਨਾ ਹੈ। ਐਂਡ ਦੂਸਰੀ ਰਿਕੁਐਸਟ ਇਹ ਹੈ ਕਿ ਫੋਨ ਕਾਲ ਕਰਨ ਦੀ ਬਜਾਏ ਤੁਸੀਂ ਸਿਰਫ WhatsApp ਤੇ ਮੈਸੇਜ ਕਰਨਾ ਹੈ ਜਾਂ ਸਿੱਧਾ ਬਾਇਓਡਾਟਾ ਹੀ ਭੇਜਣਾ ਹੈ, ਕਿਉਂਕਿ ਅਸੀਂ ਸਾਰੇ ਲੋਕਾਂ ਦੀਆਂ ਫੋਨ ਕਾਲਸ ਅਟੈਂਡ ਨਹੀਂ ਕਰ ਸਕਦੇ। ਫੋਨ ਕਾਲਸ ਅਟੈਂਡ ਕਰਦਿਆਂ ਬਹੁਤ ਜ਼ਿਆਦਾ ਟਾਈਮ ਜਿਹੜਾ ਹੈ ਉਹ ਵੇਸਟ ਹੋ ਜਾਂਦਾ ਹੈ। ਸੋ ਹੁਣ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇਖੋ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਵੋ, ਤਾਂ ਜੋ ਜਦੋਂ ਵੀ ਨਵੀਂ ਵੀਡੀਓ ਅਪਲੋਡ ਹੋਏਗੀ ਤੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਏ ਤੇ ਰਿਸ਼ਤਿਆਂ ਦੀ ਜਾਣਕਾਰੀ ਵੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਏ। ਸੋ ਫਰਸਟ ਪ੍ਰੋਫਾਈਲ ਨੋਟ ਕਰੋ ਜੀ। ਨਾਮ ਹੈ ਕੌਰ, ਲੜਕੀ ਪ੍ਰਾਈਵੇਟ ਜੋਬ ਕਰਦੀ ਹੈ। 1990 ਦਾ ਬਰਥ ਹੈ ਇਹਨਾਂ ਦਾ। ਲੜਕੀ ਅਨਮੈਰਿਡ ਹੈ। 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ GNM nursing, caste ਹੈ ਮਜਬੀ ਸਿੱਖ ਤੇ ਲੜਕੀ ਪ੍ਰਾਈਵੇਟ ਜੋਬ ਕਰਦੀ ਹੈ। ਫੈਮਿਲੀ ਦੀ ਚੋਇਸ ਇਹ ਹੈ ਕਿ ਲੜਕਾ ਵੀ ਇਹਨਾਂ ਨੂੰ ਪ੍ਰਾਈਵੇਟ ਜੋਬ ਵਾਲਾ ਜਾਂ ਬਿਜ਼ਨਸਮੈਨ ਜਿਹੜਾ ਹੈ ਚਾਹੀਦਾ ਹੈ। ਪ੍ਰੋਫਾਈਲ ਬਿਲੋਂਗ ਕਰਦੇ ਨੇ ਫਤਿਹਾਬਾਦ, ਹਰਿਆਣਾ ਤੋਂ ਤੇ ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 9467428092, 9467428092। ਨੈਕਸਟ ਹੈ ਜੀ ਕੈਨੇਡਾ ਦੇ ਵਿੱਚ PR ਲੜਕੀ, ਬਰਥ ਹੈ ਦਸੰਬਰ 1998 ਦਾ, 1998 ਦਾ। 5 ਫੁੱਟ 5 ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ ਅਰਲੀ ਚਾਈਲਡਹੁੱਡ ਡਿਗਰੀ, ਕਾਸਟ ਹੈ ਜੱਟ ਸਿੱਖ। ਲੜਕਾ ਇਹਨਾਂ ਨੂੰ ਜੱਟ ਸਿੱਖ ਫੈਮਿਲੀ ਤੋਂ ਚਾਹੀਦਾ ਹੈ ਜਿਹੜਾ ਕੈਨੇਡਾ ਵਿੱਚ PR ਹੋਵੇ ਔਰ ਗੁਰਦਾਸਪੁਰ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, 8124220200, 8124220222। ਨੈਕਸਟ ਪ੍ਰੋਫਾਈਲ ਨੋਟ ਕਰੋ ਜੀ। ਨਾਮ ਹੈ ਕੌਰ, ਸਰਕਾਰੀ ਕਾਲਜ ਦੇ ਵਿੱਚ ਜੌਬ ਕਰਦੇ ਨੇ। ਬਰਥ ਹੈ ਨਵੰਬਰ 2001 ਦਾ, ਯਾਨੀ ਕਿ 2001 ਦਾ। ਹਾਈਟ ਹੈ 5 ਫੁੱਟ 1 ਇੰਚ, ਕੁਆਲੀਫਿਕੇਸ਼ਨ ਹੈ MSc fashion designing, gold medalist ਨੇ ਤੇ ਕਾਸਟ ਹੈ ਇਹਨਾਂ ਦੀ ਕੰਬੋਜ ਸਿੱਖ। ਲੜਕਾ ਇਹਨਾਂ ਨੂੰ ਗਵਰਨਮੈਂਟ ਜੋਬ ਜਾਂ ਫਿਰ ਵਧੀਆ ਬਿਜ਼ਨਸ ਕਰਦਾ ਹੋਵੇ। ਲੁਧਿਆਣਾ ਸਿਟੀ ਨੂੰ ਬਿਲੋਂਗ ਕਰਦੇ ਨੇ ਤੇ ਮੇਨ ਇਹਨਾਂ ਦੀ ਚੋਇਸ ਇਹ ਹੈ ਕਿ ਇਹਨਾਂ ਨੂੰ ਲੋਕਲ ਸਿਟੀ ਤੋਂ ਹੀ ਰਿਸ਼ਤਾ ਮਿਲੇ ਤੇ ਡਾਇਰੈਕਟ ਇਹਨਾਂ ਦੇ ਨਾਲ ਫੈਮਿਲੀ ਦੇ ਨਾਲ ਗੱਲਬਾਤ ਕਰੋ ਜੀ। ਫੋਨ ਨੰਬਰ ਹੈ 9417521444, 9417521444। ਫੈਮਿਲੀ ਨੂੰ ਕਾਲ ਕਰਨ ਤੋਂ ਪਹਿਲਾਂ ਜਿੰਨੇ ਵੀ ਪ੍ਰੋਫਾਈਲਸ ਦਿੱਤੇ ਹੋਏ ਨੇ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਲੈ ਕੇ, ਯਾਨੀ ਕਿ ਪੂਰਾ ਬਾਇਓਡਾਟਾ ਪੜ੍ਹ ਕੇ ਤੇ ਫੋਨ ਨੰਬਰ ਵੀ ਸਹੀ ਹੈ ਜਾਂ ਪੂਰਾ ਹੈ, ਤੇ ਫਿਰ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰੋ। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਲੜਕੀ ਕੈਨੇਡਾ ਦੀ ਸਿਟੀਜ਼ਨ ਹੈ ਤੇ ਜੌਬ ਕਰਦੀ ਹੈ ਐਜ਼ ਅ ਟੀਚਰ। ਬਰਥ ਹੈ ਇਹਨਾਂ ਦਾ 1992 ਦਾ, 1992। 5 ਫੁੱਟ 5 ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ MSc maths and BEd, caste ਹੈ ਜੱਟ ਸਿੱਖ ਤੇ ਲੜਕਾ ਇਹਨਾਂ ਨੂੰ ਗੁਰਸਿੱਖ ਫੈਮਿਲੀ ਦਾ ਚਾਹੀਦਾ ਹੈ। ਲੜਕਾ ਗੁਰਸਿੱਖ ਹੋਵੇ, ਅੰਮ੍ਰਿਤਧਾਰੀ, ਪਗੜੀਧਾਰ ਹੋਵੇ ਔਰ ਸ਼ੁੱਧ ਵੈਸ਼ਨੋ ਪਰਿਵਾਰ ਦਾ ਹੋਵੇ। ਤਰਨ ਤਾਰਨ ਏਰੀਆ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ 99156 60942, 9915660942। ਨੈਕਸਟ ਹੈ ਜੀ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ, ਕੈਨੇਡਾ ਵਿੱਚ ਪੀਆਰ ਹੈ। ਜੂਨ 1997 ਦਾ ਬਰਥ ਹੈ ਇਹਨਾਂ ਦਾ, ਯਾਨੀ ਕਿ 1997 ਦਾ। 5 ਫੁੱਟ 7 ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ ਬੀਟੈਕ ਕੰਪਿਊਟਰ ਸਾਇੰਸ, ਕਾਸਟ ਜੱਟ ਸਿੱਖ, ਜਗਰਾਉਂ ਇਹਨਾਂ ਦਾ ਏਰੀਆ ਹੈ, ਨੀਅਰ ਲੁਧਿਆਣਾ, ਤੇ ਲੜਕਾ ਇਹਨਾਂ ਨੂੰ ਜਾਂ ਪੰਜਾਬ ਤੋਂ ਜਾਂ ਫਿਰ ਕੈਨੇਡਾ ਤੋਂ ਚਾਹੀਦਾ ਹੈ। ਫੈਮਿਲੀ ਦਾ ਫੋਨ ਨੰਬਰ ਹੈ 8556060082, 8556060082। ਸੋ ਫੋਨ ਨੰਬਰ ਧਿਆਨ ਨਾਲ ਚੈੱਕ ਕਰਕੇ ਫੈਮਿਲੀ ਦੇ ਨਾਲ ਹੁਣੇ ਹੀ ਡਾਇਰੈਕਟ ਗੱਲਬਾਤ ਕਰੋ। ਨੈਕਸਟ ਹੈ ਜੀ ਅੰਮ੍ਰਿਤਧਾਰੀ ਲੜਕੀ ਦਾ ਪ੍ਰੋਫਾਈਲ, ਇਹਨਾਂ ਦਾ ਨਾਮ ਹੈ ਕੌਰ, ਜਨਮ ਹੈ 1995 ਦਾ, ਯਾਨੀ ਕਿ 1995, 5 ਫੁੱਟ 1 ਇੰਚ ਹਾਈਟ ਹੈ, ਕੁਆਲੀਫਿਕੇਸ਼ਨ ਹੈ ਬੀਏ ਐਲਐਲਬੀ, ਯਾਨੀ ਕਿ ਇਹਨਾਂ ਨੇ ਲਾਅ ਕੀਤਾ ਹੋਇਆ ਹੈ ਤੇ ਐਮਏ, ਡਬਲ ਐਮਏ ਕੀਤੀ ਹੋਈ ਹੈ। ਇੱਕ ਹੈ ਐਮਏ ਪੋਲੀਟੀਕਲ ਸਾਇੰਸ, ਦੂਸਰੀ ਹੈ ਐਮਏ ਪਬਲਿਕ ਐਡਮਿਨਿਸਟ੍ਰੇਸ਼ਨ। ਕਾਸਟ ਹੈ ਇਹਨਾਂ ਦੀ ਰਾਏ ਸਿੱਖ ਤੇ ਫਾਦਰ ਇਹਨਾਂ ਦੇ ਏਐਸਆਈ ਨੇ ਪੰਜਾਬ ਪੁਲਿਸ ਵਿੱਚ, ਮਦਰ ਹਾਊਸ ਵਾਈਫ ਨੇ। ਦੋ ਇਹਨਾਂ ਦੇ ਬ੍ਰਦਰ ਨੇ, ਉਹ ਕੱਪੜੇ ਦਾ ਬਿਜ਼ਨਸ ਕਰਦੇ ਨੇ, ਹੋਲਸੇਲ ਦਾ, ਰਿਟੇਲ ਦਾ। ਦੋ ਆਪਣੇ ਇਹਨਾਂ ਦੇ ਐਜੂਕੇਸ਼ਨਲ ਇੰਸਟੀਚਿਊਟਸ ਨੇ। ਤੇ ਇਹਨਾਂ ਦਾ ਜ਼ਰੂਰੀ ਨੋਟ ਇਹ ਹੈ ਕਿ ਚੋਇਸ ਇਹਨਾਂ ਦੀ ਕੀ ਹੈ, ਲੜਕਾ ਅੰਮ੍ਰਿਤਧਾਰੀ ਹੋਵੇ, ਸਰਕਾਰੀ ਜੌਬ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ ਜਾਂ ਕੋਈ ਵਧੀਆ ਵੈਲ ਸੈਟਲ ਬਿਜ਼ਨਸਮੈਨ ਹੋਵੇ। ਅਜਨਾਲਾ ਅੰਮ੍ਰਿਤਸਰ ਏਰੀਆ ਨੂੰ ਬਿਲੋਂਗ ਕਰਦੇ ਨੇ ਔਰ ਫੈਮਿਲੀ ਦੇ ਦੋ ਕੰਟੈਕਟ ਨੇ। ਪਹਿਲਾ ਹੈ 8436752460, ਦੂਸਰਾ ਹੈ 6239524337। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਇਹਨਾਂ ਦੇ ਨਾਲ ਹੁਣੇ ਹੀ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਨੈਕਸਟ ਹੈ ਜੀ ਨਿਊਜ਼ੀਲੈਂਡ ਵਿੱਚ ਸਿਟੀਜ਼ਨ ਲੜਕੀ ਦਾ ਪ੍ਰੋਫਾਈਲ, ਨਾਮ ਹੈ ਕੌਰ। ਇਹ ਨਿਊਜ਼ੀਲੈਂਡ ਵਿੱਚ ਸਿਟੀਜ਼ਨ ਨੇ। ਬਰਥ ਹੈ ਇਹਨਾਂ ਦਾ 1992 ਦਾ, 1992, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਅਕਾਊਂਟਿੰਗ। ਹੁਣ ਇਮੀਗ੍ਰੇਸ਼ਨ ਦਾ ਬਿਜ਼ਨਸ ਕਰ ਰਹੇ ਨੇ। ਫਾਦਰ ਰਿਟਾਇਰ ਨੇ ਗਵਰਨਮੈਂਟ ਜੌਬ ਤੋਂ, ਮਦਰ ਹਾਊਸ ਵਾਈਫ ਨੇ। ਦੋ ਇਹਨਾਂ ਦੇ ਬ੍ਰਦਰ ਨੇ, ਨਿਊਜ਼ੀਲੈਂਡ ਵਿੱਚ ਪੀਆਰ ਨੇ। ਤੇ ਫੈਮਿਲੀ ਦੀ ਚੋਇਸ ਇਹ ਆ ਕਿ ਲੜਕਾ ਇਹਨਾਂ ਨੂੰ 32 ਸਾਲ ਦੀ ਏਜ ਤੱਕ ਦਾ ਚਾਹੀਦਾ ਹੈ, ਜਿਹੜਾ ਨਿਊਜ਼ੀਲੈਂਡ ਵਿੱਚ ਹੋਵੇ। ਬੈਕਗਰਾਉਂਡ ਹੈ ਇਹਨਾਂ ਦੀ ਜਲੰਧਰ ਸਿਟੀ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ +91 9041223961, +91 9041223961। ਨੈਕਸਟ ਹੈ ਲੜਕੀ ਦਾ ਪ੍ਰੋਫਾਈਲ। ਨਾਮ ਹੈ ਕੌਰ, ਬਰਥ ਹੈ ਮਾਰਚ 2000 ਦਾ, 5 ਫੁੱਟ 9 ਇੰਚ ਹਾਈਟ, ਕੁਆਲੀਫਿਕੇਸ਼ਨ ਹੈ BSc nursing, father government job ਤੇ ਨੇ, ਮਦਰ ਹਾਊਸ ਵਾਈਫ ਹੈ, ਇੱਕ ਬ੍ਰਦਰ ਹੈ ਇਹਨਾਂ ਦਾ ਫੈਮਿਲੀ ਵਿੱਚ, ਕਾਸਟ ਹੈ ਜੱਟ ਸਿੱਖ ਔਰ ਲੜਕਾ ਇਹਨਾਂ ਨੂੰ ਕੈਨੇਡਾ ਵਿੱਚ ਪੀਆਰ ਜਾਂ ਫਿਰ ਆਸਟ੍ਰੇਲੀਆ ਵਿੱਚ ਪੀਆਰ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਤਰਨ ਤਾਰਨ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਹੈ 9878660048, 9878660048। ਨੈਕਸਟ ਹੈ, ਨਾਮ ਹੈ ਕੌਰ, ਸਰਕਾਰੀ ਜੌਬ ਤੇ ਨੇ, 1995 ਦਾ ਬਰਥ, 5 ਫੁੱਟ 4 inch height, qualification BSc nursing, caste ਜੱਟ ਸਿੱਖ, ਸਾਰੀ ਫੈਮਿਲੀ ਵੈਲ ਸੈਟਲ ਹੈ। ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਤੋਂ ਚਾਹੀਦਾ ਹੈ, ਲੜਕਾ ਜਾਂ ਸਰਕਾਰੀ ਜੌਬ ਕਰਦਾ ਹੋਵੇ ਔਰ ਰੋਪੜ ਸਿਟੀ ਨੂੰ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ 9463435153, 9463435153। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਪ੍ਰੋਫਾਈਲ। ਇਸ ਤੋਂ ਇਲਾਵਾ ਜਿਨ੍ਹਾਂ ਦੀ ਐਡ ਸਕਿਪ ਹੋ ਗਈ ਹੈ ਜਾਂ ਜਿਨ੍ਹਾਂ ਨੇ ਨਿਊ ਐਡ ਪਵਾਉਣੀ ਹੈ, ਉਹ ਸਾਨੂੰ WhatsApp ਤੇ ਮੈਸੇਜ ਕਰਨ ਜਾਂ ਆਪਣਾ ਪੂਰਾ ਬਾਇਓਡਾਟਾ ਭੇਜਣ। ਇੱਕ ਵਾਰੀ ਸਾਰਿਆਂ ਨੂੰ ਬੈਸਟ ਆਫ ਲੱਕ। ਵੀਡੀਓ ਦੇਖਣ ਲਈ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। Thanks.